ਸੜਕ ਦਾ ਮੈਨੂੰ ਸਾਲ ਹੋ ਗਿਆ ਰੌਲਾ ਪਾਉਂਦੇ ਨੇ, ਦੋ ਸਾਲ ਵੀ ਪਾਣੀ ਦੀ ਜਦੋਂ ਦੇ ਤੇਈ ਦਾ ਆ, ਸਾਡੇ ਘਰ ਦੀ ਸੜਕ ਤੇ ਬਣਾ ਦਿਓ, ਉਹ ਵੀ ਕਿਸੇ ਨੇ ਨਹੀਂ ਸੁਣੀ।
ਹੂੰ ਵਿਧਾਇਕ ਦੀ ਸੁਣਵਾਈ ਨਹੀਂ ਹੋ ਰਹੀ।
ਯਾਰ ਮੈਂ ਕਹਿਣ ਡਿਆ ਫਿਰ ਅਸੀਂ ਪਿੱਟਣ ਡਏ, ਹੋਰ ਕੀ ਕਰਨ ਡਏ ਆ? ਕੋਈ ਆਪਦੀ ਸਰਕਾਰ ਦੇ ਖਿਲਾਫ ਬੋਲਦਾ ਹੁੰਦਾ? ਫਿਰ ਉੱਤੇ ਸਾਨੂੰ ਪ੍ਰੈਸ਼ਰ ਪਾਉਂਦੇ ਵੀ ਇਹਨਾਂ ਨੂੰ ਡਿਲੀਟ ਕਰਾਓ, ਮੈਂ ਹੀ ਨਹੀਂ ਕਰਾਉਂਦੇ, ਸਾਨੂੰ ਕੱਢ ਦਿਓ। ਅਸੀਂ ਤੇ ਇੰਨੇ ਕੁ ਤੰਗ ਹੋਏ ਪਏ ਆ। ਅਸੀਂ ਲੋਕਾਂ ਦੇ ਵਿੱਚ ਰਹਿਣਾ, ਨਾ ਤੋਂ ਛਿੱਤਰ ਨਹੀਂ ਨਾ ਖਾਣੇ। ਮੈਂ ਡੇਢ ਸਾਲ ਰਹਿ ਗਿਆ, ਮੈਂ ਕਿਹੜੇ ਮੂੰਹ ਨਾਲ ਇਹਨਾਂ 'ਚ ਵੜ ਜਾਊਂਗਾ? ਜੇ ਇਹਨਾਂ ਲੋਕਾਂ ਦੀ ਅਸੀਂ ਸਾਰ ਨਾ ਲਵਾਂਗੇ, ਇਹ ਮੇਰਾ ਗਲ ਘੁੱਟ ਦੇਣਗੇ ਵੀ ਤੂੰ ਦੱਸ ਕੀ ਕਰ ਲਿਆ।
ਅਫਸਰ ਲੌਬੀ ਹੈਵੀ ਹੋ ਰਹੀ ਹੈ ਲੱਗਦਾ ਸਰਕਾਰ ਦੇ ਉੱਪਰ।
ਅਫਸਰ ਨੂੰ ਵੀ ਹੈ ਹੀ ਹੈ ਵੀ ਹੈ। ਜੇ ਕ੍ਰਿਸ਼ਨ ਕੁਮਾਰ ਨਹੀਂ ਸੂਤਰ ਆਉਂਦਾ, ਜਿਹੜੇ ਮਹਿਕਮੇ 'ਚੋਂ ਗਿਆ ਉਹਨੇ ਉਹਦਾ ਬੇੜਾ ਗਰਕ ਕੀਤਾ। ਹੁਣ ਇੱਥੇ ਅੱਜ ਇਹ ਰੇਤਾ ਚੁੱਕਣ ਦਿੰਦਾ ਲੋਕਾਂ ਨੂੰ ਉਹਨਾਂ ਦਰਿਆਵਾਂ 'ਚੋਂ, ਅੱਜ ਉਹ ਬਾਹਰ ਨਾ ਪਾਣੀ ਨਿਕਲਦਾ। ਜੇ ਇੰਨਾ ਇਹਨਾਂ 'ਚੋਂ ਮਿੱਟੀ ਚੁੱਕ ਕੇ ਲੋਕ ਪਹਿਲਾਂ ਵੀ ਤਾਂ ਪਾਉਂਦੇ ਰਹੇ ਸੀ, ਜਦੋਂ ਅਸੀਂ ਖੇਤੀਆਂ ਕਰਦੇ ਰਹੇ ਵੀਹ ਪੱਚੀ ਸਾਲ ਪਹਿਲਾਂ, ਕੋਈ ਮਨਜ਼ੂਰੀਆਂ ਦੀ ਲੋੜ ਹੀ ਨਹੀਂ ਹੁੰਦੀ, ਸਾਰੇ ਪੁੱਟ ਪੁੱਟ ਆਪਣੀਆਂ ਪੈਲੀਆਂ 'ਚ ਪਾਉਂਦੇ ਰਹੇ ਆ। ਲੋਕਾਂ ਨੇ ਕੰਢਿਆਂ ਦੇ ਉੱਤੇ ਜ਼ਮੀਨਾਂ ਲਈਆਂ। ਮੇਰੀ ਅੱਜ ਵੀ ਜ਼ਮੀਨ ਦੋ ਕਿੱਲੇ ਉੱਥੇ, ਦੋ ਕਿੱਲੇ ਅਸੀਂ ਜ਼ਮੀਨ ਲੈ ਕੇ ਕੰਢਿਆਂ 'ਤੇ ਰੱਖੀ ਸੀ, ਇਹ ਆਉਂਦਾ ਸੀ ਭਰ ਦਿੰਦਾ ਇੱਧਰ ਆ, ਅਸੀਂ ਉੱਥੋਂ ਮਿੱਟੀਆਂ ਚੁੱਕ।